ਯਾਰ, ਹੱਥ ਜੋੜ ਕੇ ਬੇਨਤੀ ਹੈ ਕਿ ਪੂਰੀ ਵੀਡੀਓ ਜ਼ਰੂਰ ਦੇਖ ਕੇ ਜਾਇਓ, ਸਕਿੱਪ ਨਾ ਕਰਿਓ। ਆਹ ਦੋ ਸਾਡੇ ਇੰਡੀਆ ਦੇ ਮਹਾਨ ਕ੍ਰਿਕਟਰ ਨੇ, ਹਰਭਜਨ ਸਿੰਘ ਤੇ ਯੁਵਰਾਜ ਸਿੰਘ, ਤੇ ਇੱਕ ਸਾਡੇ ਇੰਡੀਆ ਦਾ ਮਹਾਨ ਗਾਇਕ ਹੈ, ਵੱਡਾ ਗਾਇਕ AP Dhillon. ਸ਼ਰਮ ਦੀ ਗੱਲ ਇਹ ਹੈ ਕਿ ਤਿੰਨੇ ਪੰਜਾਬੀ ਨੇ, ਤਿੰਨੇ ਸਿੱਖ ਨੇ, ਤੇ ਦੋ ਜਣੇ ਕ੍ਰਿਸਮਸ ਮਨਾ ਰਹੇ ਨੇ, ਕ੍ਰਿਸਮਸ ਵਾਲੇ ਕੱਪੜੇ ਪਾ ਕੇ ਫੋਟੋਆਂ ਪਾ ਰਹੇ ਨੇ, ਕ੍ਰਿਸਮਸ ਮਨਾ ਰਹੇ ਨੇ, ਤੇ ਇੱਕ ਜਣਾ ਸ਼ੋਅ ਲਾ ਰਿਹਾ ਕ੍ਰਿਸਮਸ ਦਾ। ਵੀ ਸਭ ਤੋਂ ਵੱਡੀ ਗੱਲ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੁਸੀਂ ਪੰਜਾਬੀ ਹੋ, ਸਿੱਖ ਕੌਮ ਦੇ ਵਿੱਚ ਪੈਦਾ ਹੋਏ ਹੋ, ਸਿੱਖ ਹੋ ਤੁਸੀਂ, ਤੇ ਤੁਸੀਂ ਕ੍ਰਿਸਮਸ ਮਨਾ ਰਹੇ ਹੋ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਕੱਲਾ ਨੀਹਾਂ 'ਚ ਨਹੀਂ ਸੀ ਚਿਣਿਆ। ਪਹਿਲਾਂ 100 ਘੜਾ ਠੰਡੇ ਪਾਣੀ ਦਾ ਉਹਨਾਂ ਦੇ ਤਨ ਤੇ ਪਾਇਆ ਗਿਆ ਸੀ, ਫੇਰ ਗਿੱਲੀਆਂ ਸ਼ਮਕਾਂ ਨਾਲ ਉਹਨਾਂ ਨੂੰ ਕੁੱਟਿਆ ਗਿਆ ਸੀ, ਫੇਰ ਪਿੱਪਲ ਦੇ ਨਾਲ ਬੰਨ੍ਹ ਕੇ ਮੁਗਲਾਂ ਦੇ ਬੱਚਿਆਂ ਨੇ ਗਲੇਲਾਂ ਨਾਲ ਵੱਟੇ ਮਾਰੇ ਸੀ ਉਹਨਾਂ ਦੇ ਸਰੀਰ ਤੇ। ਫੇਰ ਜਦੋਂ ਉਹਨਾਂ ਨੀਹਾਂ 'ਚ ਚਿਣਨ ਲੱਗੇ ਸੀ, ਫੇਰ ਜਦੋਂ ਉਹਨਾਂ ਦਾ ਸਾਹ ਚੱਲ ਰਿਹਾ ਸੀ ਨਾ, ਉਹਨਾਂ ਨੇ ਦੱਸਿਆ ਜਲਾਦਾਂ ਨੇ ਕਿ ਇਹਨਾਂ ਦੇ ਸਾਹ ਚੱਲ ਰਹੇ ਨੇ। ਫਿਰ ਉਹਨਾਂ ਦੀ ਸਾਹ ਨਸ ਵੱਢੀ ਗਈ ਸੀ। ਜਿੱਦਾਂ ਇੱਕ ਝਟਕਾ ਹੁੰਦਾ ਨਾ, ਇੱਕ ਹਲਾਲ ਹੁੰਦਾ, ਮੁਸਲਮਾਨ ਹਲਾਲ ਕਰਦੇ ਆ, ਹਲਾਲ ਕੀਤਾ ਗਿਆ ਸੀ ਉਹਨਾਂ ਨੂੰ। ਫਿਰ ਜਾ ਕੇ ਉਹ ਸ਼ਹੀਦ ਹੋਏ ਸੀ। ਫਿਰ ਜਿੱਥੇ ਸਾਰੇ ਸ਼ਹਿਰ ਦਾ ਕੂੜਾ ਹੁੰਦਾ, ਉੱਥੇ ਉਹਨਾਂ ਦੀਆਂ ਲਾਸ਼ਾਂ ਨੂੰ ਰੱਖਿਆ ਗਿਆ ਸੀ। ਫਿਰ ਕੀੜੀਆਂ ਨੇ ਉਹਨਾਂ ਦਾ ਮਾਸ ਨੋਚ-ਨੋਚ ਕੇ ਥੱਲੇ ਧਰਤੀ ਦੇ ਵਿੱਚ ਲੈ ਕੇ ਗਈਆਂ ਸੀ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ। ਐਵੇਂ ਨਹੀਂ ਹੁਣ ਇੱਥੇ ਐਡੇ ਐਡੇ ਇਕੱਠ ਹੁੰਦੇ ਸਰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, 1-1 ਲੱਖ ਟਰਾਲੀ ਆਉਂਦੀ ਹੈ ਸਰਹੰਦ ਦੀ ਧਰਤੀ ਤੇ। 8 ਘੰਟੇ ਲੱਗੇ ਸਾਨੂੰ ਪਾਰਕਿੰਗ ਕਰਨ ਨੂੰ ਟਰਾਲੀ ਤੇ ਟਰੈਕਟਰ। ਸਾਰੀ ਰਾਤ ਬੈਠੇ ਲੰਘ ਗਈ ਸੀ ਪਾਰਕਿੰਗ ਦੇ ਵਿੱਚ। ਐਡੇ ਐਡੇ ਇਕੱਠ ਤਾਂ ਹੁੰਦੇ ਨੇ ਇੱਥੇ। ਬਾਜੋਂ ਉਹਨਾਂ ਦਾ ਮਾਸ ਨੋਚ-ਨੋਚ ਕੇ ਅਸਮਾਨ ਦੇ ਵਿੱਚ ਲੈ ਕੇ ਗਏ ਸੀ। ਫਿਰ ਜਦੋਂ ਭਾਈ ਸਾਹਿਬ ਨੇ ਉੱਥੇ ਜਾ ਕੇ ਦੱਸਿਆ ਦਸ਼ਮੇਸ਼ ਪਿਤਾ ਨੂੰ, ਦਸਵੇਂ ਗੁਰੂ ਨੂੰ ਕਿ ਐਦਾਂ ਹੋਇਆ, ਤਾਂ ਭਾਈ ਦਇਆ ਸਿੰਘ ਦੀ ਅੱਖਾਂ 'ਚੋਂ ਹੰਝੂ ਆ ਗਏ ਸੀ ਤੇ ਗੁਰੂ ਸਾਹਿਬ ਮੁਸਕਰਾਏ ਸੀ, ਉਹਨਾਂ ਦੀ ਅੱਖ 'ਚੋਂ ਹੰਝੂ ਨਹੀਂ ਸੀ ਆਇਆ। ਤੇ ਤੁਸੀਂ ਕ੍ਰਿਸਮਸਾਂ ਮਨਾ ਰਹੇ ਹੋ, ਐਡਾ ਕਿਹੜਾ ਅੱਗ ਲੱਗੀ ਆ AP Dhillon ਵੀਰੇ ਤੈਨੂੰ? ਜੇ ਤੂੰ ਸ਼ੋਅ ਨਾ ਲਾਉਂਦਾ ਵੀ ਤੇਰਾ ਕੰਮ ਖੜ੍ਹ ਜਾਣਾ ਸੀ ਜਾਂ ਤੂੰ ਭੁੱਖਾ ਮਰਦਾ ਸੀ। ਬਥੇਰਾ ਕੁਛ ਰੱਬ ਨੇ ਦਿੱਤਾ ਤੈਨੂੰ, ਸਾਰਾ ਸਾਲ ਸ਼ੋਅ ਹੀ ਲਾਉਣਾ ਹੈ। ਤੇ ਆਹ ਜਿਹੜਾ ਯੁਵਰਾਜ ਸਿੰਘ ਆ, ਇਹਦੇ ਪਿਤਾ ਯੋਗਰਾਜ ਸਿੰਘ ਨੇ ਅੰਮ੍ਰਿਤ ਛਕਿਆ ਹੋਇਆ। ਉਹ ਦੱਸ ਰਿਹਾ ਕਿ ਬਾਣੇ ਨਾਲ ਜੁੜੋ, ਸਿੱਖੀ ਨਾਲ ਜੁੜੋ, ਤੇ ਮੁੰਡਾ ਉਹਦਾ ਕ੍ਰਿਸਮਸਾਂ ਮਨਾ ਰਿਹਾ। 7 ਸਾਲ ਦੇ ਬੱਚੇ ਤੇ 9 ਸਾਲ ਦੇ ਬੱਚੇ ਨੂੰ ਜੇ ਆਪਾਂ ਟੌਫੀਆਂ ਵੀ ਦੇ ਦਈਏ ਨਾ, ਉਹ ਵੀ ਮੰਨ ਜਾਂਦੇ ਨੇ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੇ ਈਨ ਨਹੀਂ ਸੀ ਮੰਨੀ, ਤੇ ਤੁਸੀਂ ਘਰ ਵਾਲੀਆਂ ਦੀਆਂ ਮੰਨ ਕੇ ਕ੍ਰਿਸਮਸਾਂ ਮਨਾ ਰਹੇ ਹੋ, ਘਰ ਵਾਲੀਆਂ ਦੇ ਪਿੱਛੇ ਲੱਗ ਕੇ, ਬੱਚਿਆਂ ਦੇ ਪਿੱਛੇ ਲੱਗ ਕੇ। ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ।